ਫਿਲੌਰ ਗਏ ਤਾਂ ਫੂਕ ਜੀ ਲੈ ਕੇ ਵੀ ਥਾਣੇਦਾਰ ਹੋਵਾਂਗੇ, ਜਾ ਕੇ ਰਿਵਾਲ ਪਿਸਤੌਲ ਮਿਲੂਗਾ, ਰਿਵਾਲਵਰ ਹੋਊਗਾ, ਲੱਗੂਗਾ ਹੁਣ।
ਹੂੰ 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 ਹੂੰ
ਉਹ ਜਾਂਦਿਆਂ ਨੇ ਕੀ ਹੋਇਆ, ਤੁਹਾਨੂੰ ਤਾਂ ਯਾਦ ਹੈ, ਇਹ ਤਾਂ ਦਰਸ਼ਕਾਂ ਲਈ ਹੈ।
ਹੂੰ
ਜਾਂਦਿਆਂ ਨੇ ਫਿਲੌਰ ਕਿਲ੍ਹੇ ਦੇ ਬਾਹਰ-ਬਾਹਰ ਇੱਕ ਖਾਈ ਹੈ, ਜਿਹੜੀ ਕਿਲ੍ਹਿਆਂ ਦੀ ਹਿਫਾਜ਼ਤ ਵਾਸਤੇ ਪਾਣੀ ਛੱਡਣ ਲੱਗੇ ਹੁੰਦੇ ਸੀ।
ਹੂੰ ਕਿਲ੍ਹੇ ਦੇ ਹੁੰਦੀ ਆ, ਹਾਂ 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 ਹਾਂ।
ਤੇ ਉਹ ਵੀ ਉਹਨਾਂ ਦੀ ਨਾ, ਜਿਹੜੇ ਨਵੇਂ ਨਵੇਂ ਆਏ ਆ, ਇਹਨਾਂ ਦੀ ਈਗੋ ਜੀ ਕੱਢਣ ਵਾਸਤੇ, ਮੈਂ ਜੀ ਕੱਢਣ ਵਾਸਤੇ, ਮੈਂ ਕੱਢਣ ਵਾਸਤੇ ਉਹ ਖੁਰਪੇ ਦੇ ਕੇ ਹੇਠਾਂ ਧਾਰ ਦਿੰਦੇ ਆ
ਹਾਂ, ਉਹ ਥੋੜੀ ਮੈਂ ਕੱਢਣ ਵਾਸਤੇ ਹੁੰਦੀ, ਥੋੜੀ ਥੋੜੀ ਈਗੋ ਕੱਢਦੇ ਆਪਣਾ। ਅੱਛਾ, ਘਾਹ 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 ਸਾਫ਼ ਕਰੋ।
ਘਾਹ ਘਾਹ ਸਾਫ਼ ਕਰਨ ਵਾਸਤੇ।
ਡਰੈਸ ਹੁੰਦੀ ਸੀ ਉਹ ਵੀ ਖੁੱਲੀ ਨਿੱਕਰ ਤੇ ਉਹ।
ਉਹ ਵੀ ਅਲੱਗ ਤਰ੍ਹਾਂ ਦੀ ਹੁੰਦੀ ਸੀ, ਨਾ ਤਾਂ ਉਹ ਬਨੈਣ ਬਾਹਰ ਕਿਤੇ ਮਿਲੀ ਹੈ ਜਿਹੜੀ ਉੱਥੇ ਪਾਈ ਹੈ, ਤੇ ਨਾ ਉਹ ਨਿੱਕਰ ਹੀ ਕਿਤੇ ਦੇਖੀ ਹੋਣਗੇ, ਹੈ ਨਾ।
ਨਾ ਨਿੱਕਰ ਕਿਤੇ ਦੇਖੀ ਆ।
ਉਹਨੂੰ ਰਿਸ਼ਤਾ ਵਾਸਤੇ ਆਏ ਸੀ ਦੇਖਣ।
ਅੱਛਾ।
ਅਸੀਂ ਉੱਥੇ ਉਹ ਖਾਈ ਜੀ ਸੀ ਜਿਹੜੀ, ਉਹਦੇ 'ਚ ਖੁਰਪੇ ਲਈ ਬੈਠੇ।
ਹੂੰ ਹੂੰ
ਇੰਨੇ ਨੂੰ ਉਹ ਆਇਆ ਇੱਕ ਮੁੰਡਾ ਉੱਥੇ, ਤਿੰਨ ਚਾਰ ਬੰਦੇ ਵਧੀਆ ਟਾਈਆਂ ਟੂਈਆਂ ਲੱਗੀਆਂ ਤੇ ਪੜ੍ਹੇ ਲਿਖੇ ਬੰਦੇ।
ਹੂੰ
ਕਹਿੰਦੇ ਗਿੱਲ ਸਾਹਿਬ ਨੂੰ ਮਿਲਣਾ। ਕਹਿੰਦੇ ਹਾਂ, ਕਹਿੰਦੇ ਗਿੱਲ ਸਾਹਿਬ, ਕਹਿੰਦੇ ਸਰਦਾਰ ਗਿੱਲ ਸਾਹਿਬ ਜੀ ਜਿਹੜੇ ਥਾਣੇਦਾਰ ਭਰਤੀ ਹੋਏ ਆ।
ਉਹਨਾਂ ਦੇ ਭਾਦੇ ਸੀ ਵੀ ਥਾਣੇਦਾਰ ਇੱਥੇ ਭਰਤੀ। ਹਾਂ ਹਾਂ ਹਾਂ।
ਉਹ ਮੁੰਡਾ ਨਾਲ ਵਾਲਾ ਕਹਿੰਦਾ, ਜਿਹੜਾ ਉਹਨਾਂ ਦੇ ਨਾਲ ਜਾਂਦਾ ਸੀ, ਆਹ ਕਹਿੰਦੇ ਸਾਰੇ ਗਿੱਲ, ਧਾਲੀਵਾਲ, ਸੰਧੂ, ਵਿਰਕ ਸਾਰੇ ਉਹੀ ਨੇ।
ਪਛਾਣ ਲਓ ਆਪਣੇ ਵਾਲਾ।